ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਅੱਠ ਨਗ ਲੈ ਕੇ ਆਏ ਆ ਜੀ। ਤਿੰਨ ਤਾਂ ਸੂਏ ਸਵਾਏ ਨਗ ਆ ਜੀ ਤੇ ਪੰਜ ਹੈਗੇ ਆ ਗੱਬਣ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ। ਪਹਿਲਾਂ ਤੁਹਾਨੂੰ ਗੱਬਣ ਐਨੀਮਲ ਦਿਖਾਵਾਂਗੇ ਜੀ, ਉਸ ਤੋਂ ਬਾਅਦ ਸੂਏ ਸਵਾਏ ਜੀ। ਵੀਡੀਓ ਨੂੰ ਐਂਡ ਤੱਕ ਵੀਰੇ ਜਰੂਰ ਦੇਖਿਓ ਤੇ ਵੀਡੀਓ ਸਕਿਪ ਨਾ ਕਰਿਓ, ਕਿਉਂਕਿ ਬਾਈ ਨਾਲ ਗੱਲ ਹੋਈ ਆਫ ਕੈਮਰਾ, ਬਾਈ ਕਹਿੰਦਾ ਡਿਮਾਂਡਾਂ ਅੱਜ ਜਮਾਂ ਹੀ ਛੋਟੀਆਂ ਛੋਟੀਆਂ ਕਰਨੀਆਂ ਨੇ, ਬਸ ਲੈਣ ਦੇਣ ਵਾਲੀਆਂ, ਬਸ ਜਿਹੜੇ ਛੋਟੇ ਭਾਅ 'ਚ ਪਸ਼ੂ ਲੈਣੇ ਆ ਤੇ ਆਫਰ ਅੱਜ ਅੱਜ ਦਾ ਹੀ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ।
ਠੀਕ ਆ ਬਾਈ, ਜਿਹੜੀ ਉਹਦੇ ਪਰਸੋਂ ਵੀਡੀਓ ਪਾਈ ਸੀਗੀ, ਵਗ ਗਿਆ ਮਾਲ ਜੀ?
ਹਾਂ ਬਾਈ, ਛੇ ਸੱਤ ਗਾਂਗਾਂ ਜੀ, ਸਾਰੀਆਂ ਵਿਕ ਗਈਆਂ, ਸਾਰਾ ਮਾਲ ਨਵਾਂ ਹੀ ਆ, ਬਾਕੀ ਵੀਡੀਓ 'ਚ ਦੱਸ ਦੇਣਾ ਗਾਂਗਾਂ ਕਿਹੜੀਆਂ ਕਿਹੜੀਆਂ।
ਸਹੀ ਗੱਲ ਆ ਜੀ। ਤੇ ਪਹਿਲਾਂ ਗੱਬਣਾ ਕਿਹੜੀ ਤੋਂ ਵੀਰੇ ਸ਼ੁਰੂ ਕਰਕੇ ਜੀ?
ਪਹਿਲਾਂ ਆਪਣਾ ਗੱਬਣਾ ਗਾਂਗਾਂ ਵਿਖਾ ਦਿੰਦੇ, ਸੂਈਆਂ ਗਾਂਗਾਂ ਤਿੰਨ ਆ, ਦੋ ਜਰਸੀਆਂ ਸੂਈਆਂ ਸਵਾਂਗਾਂ ਹੌਲੇ ਭਾ ਦੀਆਂ ਤੇ ਇੱਕ ਗਾਂ ਕ੍ਰੋਸ ਆ।
ਠੀਕ ਆ ਜੀ। ਠੀਕ ਆ, ਉਹ ਬਾਅਦ ਚ ਦਿਖਾਵਾਂਗੇ।
ਹਾਂ, ਉਹ ਸੂਈਆਂ ਗਾਂਗਾਂ ਮਗਰੋਂ ਵਿਖਾਵਾਂਗੇ, ਪਹਿਲਾਂ ਪੰਜ ਗੱਬਣਾ ਵਿਖਾ ਦਿੰਦੇ।
ਕਿਹੜੀ ਤੋਂ ਸ਼ੁਰੂ ਕਰਕੇ ਜੀ?
ਜਿਹੜੀ ਤੋਂ ਮਰਜ਼ੀ ਕਰ ਲਓ, ਜਰਸੀ ਤੋਂ ਕਰਨਾ ਜਰਸੀ ਤੋਂ, ਡੱਬੀ ਤੋਂ ਕਰਨਾ ਡੱਬੀ ਤੋਂ ਕਰਨਾ।
ਜਰਸੀ ਤੋਂ ਹੀ ਕਰ ਲੈਂਦੇ ਆ, ਕਿਉਂਕਿ ਵੀਰੇ ਡਿਮਾਂਡ ਬੜੀ ਆਉਂਦੀ ਹੈ ਜਰਸੀ ਦੀ।
ਬਹੁਤ ਚੰਗੀ ਪੰਜਾਬ ਵਾਲੀ ਜਰਸੀ ਆ ਬਾਈ।
ਸੂਆ ਵੀਰੇ ਕਿੰਨਾ ਕਿੰਨਵਾਂ ਜੀ?
ਬਈ ਦੂਜਾ ਸੂਆ ਏ, ਐਵੇਂ ਕਹਿਣ ਨੂੰ ਅਠਾਰਾਂ ਵੀਹ ਕਿਲੋ ਦੁੱਧ ਕਹੀਏ ਕਿ ਕੋਈ ਫਾਇਦਾ ਨਹੀਂ, ਐਵੇਂ ਸਵਾਦ ਵਾਲੀ ਗੱਲ ਨਹੀਂ, ਜਿਹੜਾ ਸਾਨੂੰ ਦੱਸ ਦੇ ਉਹੀ ਦੱਸਣਾ ਹੁੰਦਾ।
ਠੀਕ ਆ ਜੀ। ਠੀਕ ਆ ਜੀ।
ਇਹ ਆਪਾਂ ਲਈ ਆਪਦੇ ਨਾਲ ਹੀ ਆਪਣੇ ਪਿੰਡ ਆ ਬੁੱਟਰ, ਪੰਦਰਾਂ ਕਿਲੋ ਦੁੱਧ ਦੱਸਿਆ ਮਾਲਕਾਂ ਨੇ, ਪਲੂਣ ਦਾ ਚੋਇਆ ਵਾ।
ਠੀਕ ਆ ਜੀ। ਠੀਕ ਆ ਜੀ।
ਇਹ ਕਿ ਕੋਈ ਚੰਗੀ ਗੌਰ ਕਰਕੇ ਸਤਾਰਾਂ ਵੀ ਚੋ ਸਕਦਾ, ਜੇ ਕੋਈ ਬਈ ਘੱਟ ਕਰੂਗਾ ਤੇ ਘੱਟ ਵੀ ਦੇ ਦੂਗਾ, ਇਹ ਹੁਣ ਅਗਲੇ ਦੀ ਸੇਵਾ ਹੈ।
ਠੀਕ ਠੀਕ ਆ ਜੀ।
ਪਰ ਵੱਛੀ ਦੇ ਥਣ ਲੇਵੇ ਦੀ, ਥਣਾਂ ਦੀ, ਭੂਰ ਛਿੱਟੇ ਦੀ, ਭਾਰ ਪਿੱਛੇ ਦੀ ਗਾਰੰਟੀ ਹੈ।
ਠੀਕ ਆ ਬਾਈ। ਦਿਨ ਕਿੰਨੇ ਲੈਂਦੀ ਹੈ?
ਦਿਨ ਹਜੇ ਸੱਤ ਪਏ ਆ, ਤੋਰ ਕੇ ਵਿਖਾਉਣੇ, ਜਾਣ ਵਾਲੀ ਗਾਂ ਪੂਰੀ।
ਠੀਕ ਆ, ਤੋਰ ਕੇ ਦਿਖਾ ਦੇ। ਲੈ ਚੱਲੋ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂੰਦੀ ਆ, ਮੂੰਹ।
ਛੇ ਦੰਦ ਆ, ਮੂੰਹ ਤੋਂ ਦੂਜਾ ਸੂਆ,
ਠੀਕ ਆ ਜੀ, ਮੂੰਹ ਤੋਂ ਛੇ ਦੰਦ ਦਾ, ਸੂਆ ਦੂਜਾ ਜੀ। ਦਿਨ ਡੇਟ ਮੁਤਾਬਕ ਹਫਤਾ ਪਿਆ, ਬਾਕੀ ਇੱਕ ਅੱਧਾ ਦਿਨ ਕਈ ਵਾਰ ਪਸ਼ੂ ਉੱਪਰ ਵੀ ਲੈ ਜਾਂਦਾ ਜੀ।
ਪੂਰੀ ਵਜਨ ਵਾਲੀ ਸੋਹਣੀ,
ਪਿਛਲੇ ਸੂਏ ਦਾ ਕਿੰਨਾ ਬਾਈ ਚੋਇਆ ਵਾ?
ਪੰਦਰਾਂ ਲੀਟਰ ਦਾ ਦਿੱਤਾ ਪਿਛਲੇ ਸੂਏ,
ਪੰਦਰਾਂ ਲੀਟਰ ਚੋਇਆ ਵਾ। ਐਗਤੀ ਯਾਰ ਜੇ ਤੁਸੀਂ ਸੇਵਾ ਵੱਧ ਕਰ ਲਓਗੇ ਤਾਂ ਵੱਧ ਲੈ ਲਓਗੇ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਪੂਰੇ ਸੋਹਣੇ ਸਾਈਜ਼ ਦਾ। ਬੈਕ ਸਾਈਡ ਤੋਂ ਹਵਾਨਾ ਦੇਖ ਸਕਦੇ ਹੋ ਜੀ। ਬਾਲਟਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਾਲਟਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ।
ਬਹੁਤ ਚੰਗੀ ਵਹਿੜ ਆ ਬਈ ਯਾਰ। ਕੋਈ ਘਰੇ ਰੱਖਣ ਵਾਲਾ ਭੈਣ ਭਰਾ ਦਾ ਲੰਮੀ ਤੋਰੀ ਮੜੀ ਗਾਂ, ਪਿੱਛੋਂ ਲੇਵਾ ਵਿਖਾ ਗਾਂ ਦਾ, ਪੋਲਾ ਲੇਵਾ, ਕੋਈ ਉਹੋ ਜਿਹਾ ਲੇਵਾ ਨਹੀਂ।
ਸਹੀ ਗੱਲ ਹੈ ਜੀ।
ਹੌਲੀ ਕਰ ਲਾ, ਹੌਲੀ ਕਰ ਲਾ,
ਹਜੇ ਤਾਂ ਵੀਰੇ ਢੈਲੀ ਬਹੁਤ ਲਈ ਫਿਰਦੀ ਐ। ਸੱਤਾਂ ਦਿਨਾਂ ਦੇ ਵੀਰੇ ਤਿਆਰੀ ਸੋਹਣੀ ਫੜ ਲੈਣੀ ਆ।
ਪੂਰੀ ਐ ਨਿੱਗਰ ਆ, ਇਹ ਨੀ ਵੀ ਕੋਈ ਛਿਲਕ ਜੀ ਨੀ ਗੀ।
ਬਾਕੀ ਵਜਨ ਆ, ਸਹੀ ਗੱਲ ਆ, ਹੌਲੀ ਨਹੀਂ ਕੋਈ, ਚੰਗੇ ਵਜਨ ਵਜੂਦ ਵਾਲੀ ਆ। ਚੈੱਕ ਕਰ ਸਕਦੇ ਹੋ ਜੀ ਹਵਾਨਾ ਨੇੜੇ ਤੋਂ।
ਡਿਮਾਂਡ ਇਹਦੀ ਵੀਰੇ ਜਮਾ ਲੈਣ ਦੇਣ ਵਾਲੀ
ਬਾਈ ਪੰਜਾਬ ਵਾਲੀ ਜਰਸੀ ਆਏ ਨੀ ਕੋਈ ਲੋਕਾਂ ਕੋਲ ਅੜਤਾਲੀ ਪੰਜਾਹ ਹਜ਼ਾਰ ਮੁੱਲ ਕਰਨਾ, ਆਪਾਂ ਪੰਤਾਲੀ ਹਜ਼ਾਰ ਪੰਜ ਸੌ ਦੀ ਵੈੜ ਦੇਣੀ ਹੈ।
ਹੋ ਜੂ ਲੈਸ ਜੀ।
ਬਸ ਮਾਨਤਾਨ ਵਾਲਾ ਗੱਲ ਹੀ ਆ ਬਸ, ਕੋਈ ਬੜਾ ਲੰਮਾ ਚੌੜਾ ਕੰਮ ਹੈ ਨੀ।
ਠੀਕ ਹੈ ਜੀ।
ਹਾਂ,
ਪੰਤਾਲੀ ਹਜ਼ਾਰ ਪੰਜ ਸੌ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਮਾੜਾ ਮੋਟਾ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ, ਕੋਈ ਬਾਹਲਾ ਹੈ ਨੀ ਗਾ ਬਾਈ ਦੱਸਦਾ ਕਿ ਓਲਾ।
ਪਰ ਆਏ ਆ ਵੀ ਕੋਈ ਗਾਂ 'ਚ ਕੋਈ ਭੂਰ ਛਿੱਟਾ ਹੋਵੇ ਚਵਾਈ 'ਚ, ਜਾਂ ਮੰਨ ਲਾ ਕੋਈ ਭਾਰ ਪਿੱਛੇ ਦੀ ਹੋਵੇ, ਉਹਦੀ ਗਾਰੰਟੀ ਹੋਊ।
ਠੀਕ ਹੈ ਜੀ, ਉਹਦੀ ਗਾਰੰਟੀ ਹੋਊਗੀ।
ਹਾਂ, ਬਹੁਤ ਚੰਗੀ ਚਵਾਈ ਲੱਗੀ ਆ, ਪਾਸ ਕਰਕੇ ਗਾਂ ਲਈ ਵੀ ਆ, ਜਿੰਨੀ ਕਹਿ ਲਾ ਉਨੀ ਚੰਗੀ ਮੋਟੀ ਧਾਰ ਆ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂ,
ਅੱਗੇ ਵੀਰੇ ਦੋ ਨੰਬਰ ਕਾਲੀ ਲੈ ਆਈ ਇੱਧਰ ਨੂੰ ਬਾਹਰ ਨੂੰ।
ਦੋ ਨੰਬਰ ਵੀਰੇ ਛੇ ਦੰਦ ਆ, ਸੂਆ ਇਹ ਵੀ ਦੂਜਾ, ਸੀਲ ਬਹੁਤ ਆ,
ਸੂਆ ਦੂਜਾ ਜੀ। ਠੀਕ ਹੈ ਜੀ। ਠੰਡੀ ਸੀਲ ਦਾ ਅੰਤ ਕੋਈ ਨਹੀਂ, ਭਲਾ ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ ਜੀ। ਬੈਕ ਸਾਈਡ ਤੋਂ ਹਵਾਨਾ ਦੇਖ ਸਕਦੇ ਹੋ, ਤੋਰ ਕੇ ਲੈ ਚੱਲੀ ਵੀਰੇ।
ਮੂੰਹ ਖਾ ਵੈੜ ਦਾ, ਚਾਰੂ ਬਹੁਤ ਆ।
ਬਾਕੀ ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਸਕਦੇ ਹੋ। ਬਸ ਕੋਈ ਗੱਲ ਨਹੀਂ, ਉਧਰ ਨੂੰ ਲੈ ਚੱਲੀ। ਦਿਨ ਦਿਨ ਕਿੰਨੇ ਪਈ ਆ ਵੀਰੇ?
ਲੈ ਚੱਲ ਗਾਣੇ ਉਧਰ ਨੂੰ ਲੈ ਚੱਲ। ਦਿਨ ਹਜੇ ਸੱਤ ਪਏ ਆ ਵੈੜ ਦੇ।
ਠੀਕ ਆ ਜੀ, ਬਾਕੀ ਚੈੱਕ ਕਰ, ਹਵਾਨਾ ਦੇਖ ਸਕਦੇ ਹੋ ਕਰਮ ਵਾਲੀ ਦਾ।
ਰੋਕ ਲੈ ਇੱਥੇ ਹੁਣ, ਰੋਕ ਲੈ, ਰੋਕ ਲੈ ਇੱਕ ਮਿੰਟ। ਲੇਵਾ ਲਾਊ ਬਹੁਤ ਵੈੜ ਹਜੇ, ਤਿਆਰੀ ਬਹੁਤ ਚੰਗੀ ਆ, ਲਾਊ ਬਹੁਤ ਹਜੇ।
ਸਹੀ ਗੱਲ ਹੈ ਜੀ, ਵਾਲ ਢਿੱਲਾਂ ਬਹੁਤ ਨੇ। ਇੱਧਰ ਨੂੰ ਲੈ ਚੱਲੀ ਵੀਰੇ, ਆ ਸਾਈਡ ਤੇ ਕਰ। ਬਾਕੀ ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਸਕਦੇ ਹੋ, ਪੂਰੀਆਂ ਵਾਲ ਢਿੱਲਾਂ ਪਈਆਂ ਨੇ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ
ਬਾਹਰ ਕੱਢ ਲਾ, ਨਹੀਂ ਤਾਂ ਯਾਰ ਬਾਹਰ ਕੱਢ ਲਾ, ਬਹੁਤ ਪੂਰਾ ਸੋਹਣਾ ਵਿਖਾਣ ਦਾ, ਬਾਹਰ ਕੱਢ ਦੇ। ਆ ਜਾ ਬਈ ਯਾਰ,
ਦੇਖ ਸਕਦੇ ਹੋ ਜੀ।
ਇੱਧਰ ਨੂੰ ਕੱਢ ਦੇ।
ਬਾਹਰ ਨੂੰ ਲੰਮਾ ਥੋੜਾ ਜਿਹਾ ਤੁਹਾਨੂੰ ਤੋਰ ਕੇ ਦਿਖਾ ਦਾਂਗੇ। ਕੱਚੀ ਕੱਚੀ ਆ ਜੀ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਪੂਰਾ ਟੌਪ ਦਾ ਹਵਾਨਾ ਤਿਆਰ ਕਰੂ।
ਪੂਰੇ ਕੱਦ ਵਾਲੀ ਆਏ ਨੀ ਛੋਟੀ ਜੀ ਆ, ਮੋੜ ਲਿਆ ਬਾਈ।
ਮੋੜ ਲਈ ਵੀਰੇ। ਕੱਦ ਕਾਠ ਵੀ ਚੰਗਾ ਜੀ, ਵਜਨ ਵੀ ਇਹਦਾ ਚੰਗਾ ਆ ਜਾਂਦਾ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ।
ਮੂੰਹ ਮੱਥਾ ਵਿਖਾ, ਪਾ ਪਾ ਕਰਨਾ ਉਹ
ਕਿਹੜੀ ਡਿਮਾਂਡ ਇਹਦੀ ਜੀ? ਹਾਂ
ਵੀ ਲੋਕ ਵੀ ਲੋਕ ਫੋਨ ਲਾ ਲਾ ਘੰਟੀ ਮਾਰਨਗੇ।
ਠੀਕ ਹੈ ਜੀ।
ਇਹ ਆਫਰ ਚ ਚਾਲੀ ਹਜ਼ਾਰ ਦੀ ਦੇਣੀ ਆ।
ਜੇ ਜੋੜਾ ਲੈ ਜੇ ਵੀਰੇ ਕੋਈ,
ਬਸ ਜੋੜੇ ਵਾਲਾ ਕੰਮ ਇਹ ਚ ਹੈ ਨਹੀਂਗਾ ਵੀਰੇ, ਇਹ ਗਾਂ ਤਾਂ ਤੈਨੂੰ ਪਤਾ ਹੁਣ ਚਾਲੀ ਦੀ ਕੌਣ ਦੇ ਦੂ ਏਡੀ ਗਾਂ।
ਇਹ ਕਿਆ ਅੱਜ ਅੱਜ ਹੀ ਆਫਰ ਆ, ਜਿੱਦੇ ਜਿੱਦੇ ਤਿਆਰ ਹੋ ਗਈ ਉਹਦੇ ਨੀ ਵੀਰੇ ਇਹ ਹੁੰਦਾ ਹੈਗਾ ਆਫਰ।
ਹਾਂ, ਮੁੱਲ ਤਾਂ ਵੀ ਕੀ ਕਿਹਦਾ ਕਹਿੰਦਾ, ਗੁਲਾਬੀ ਥਣ ਲੱਗਾ ਗਾਂ ਨੂੰ, ਗੁਲਾਬੀ ਥਣ ਆ ਗਾਂ ਨੂੰ ਵਿਖਾ ਲੈ।
ਚੈੱਕ ਕਰ ਸਕਦੇ ਹੋ ਜੀ, ਸੋਹਣਾ ਗੁਲਾਬੀ ਥਣ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਦੇਖ ਸਕਦੇ ਹੋ ਜੀ। ਅੱਗੇ ਵੀਰੇ ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਤਿੰਨ ਨੰਬਰ ਵੀ ਗਰਮੀਆਂ ਦਾ ਤੋਹਫਾ ਹੀ ਆ ਵੀਰੇ।
ਠੀਕ ਆ, ਸੂਆ ਕਿੰਨਵਾਂ ਜੀ?
ਸੂਆ ਇਹ ਵੀ ਦੋ ਦੂਜਾ, ਛੇ ਦੰਦ ਵੱਛੀ ਆ, ਪੂਰੀ ਵਜਨ ਵਾਲੀ ਆ।
ਠੀਕ ਆ ਜੀ। ਦਿਨ ਕਿੰਨੇ ਕੱਢਦੀ ਹੈ?
ਇਹ ਜਰਸੀ ਕ੍ਰੋਸ ਆ, ਆਪਣੇ ਪੰਜਾਬ ਵਾਲੀ ਜਰਸੀ ਜਿਹਨੂੰ ਕਹਿ ਦਿੰਦੇ ਆ।
ਠੀਕ ਆ ਜੀ।
ਦਿਨ ਸੱਤ ਪਿਆ, ਸਤਾਰਾਂ ਅਠਾਰਾਂ ਲੀਟਰ ਦੁੱਧ ਦਿੱਤਾ ਪਲੂਣ ਦਾ ਵੱਛੀ ਆ, ਬਹੁਤ ਚੰਗੇ ਥਣ ਲੇਵੇ ਦੀ ਆ।
ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ, ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਆ, ਸੀਲ ਸਲੱਗ ਪੂਰੀ ਆ ਕਰਮ ਵਾਲੀ।
ਲੈ ਚੱਲ ਫਿਕਰ ਭਾਈ,
ਬਾਕੀ ਦਿਨ ਹਜੇ ਬਾਈ ਦਸ ਦਾ ਕੇ ਲੈ ਜੂਗੀ।
ਇੱਕ ਮਿੰਟ ਰੋਕ ਲੈ ਇੱਥੇ, ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ। ਆ ਮੂਹਰੋਂ ਥਣ ਲੇਵਾ ਵਿਖਾ ਦੇ ਬਈ,
ਚੈੱਕ ਕਰ ਸਕਦੇ ਹੋ, ਥਣ ਪੂਰਾ ਟੌਪ ਦਾ ਲੱਗਿਆ ਵਾ।
ਪੂਰਾ ਐ ਸੀਲ ਆ।
ਮੂੰਹ ਮੱਥਾ ਵਿਖਾ ਦੇ, ਉੱਤੋਂ ਵਜਨ ਵਿਖਾ ਦੇ ਗਾਂ ਦਾ।
ਫੇਸ ਕੁਆਲਿਟੀ ਸੋਹਣੀ ਆ, ਸ਼ਾਈਨਿੰਗ ਵਾਲੀ ਸਕਿਨ ਆ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਲੈ ਚੱਲ ਮੋੜ ਕੇ।
ਲੈ ਚੱਲ ਵੀਰੇ ਉਧਰ ਨੂੰ। ਸਤਾਰਾਂ ਅਠਾਰਾਂ ਕਿਲੋ ਬਾਈ ਦੱਸਦਾ ਪਲੂਨ ਦਾ ਦਿੱਤਾ ਵਾ ਜੀ।
ਪੂਰਾ ਵਜਨ ਆ ਉੱਤੇ, ਆਏ ਨਹੀਂ ਵੀ ਲਿੱਸੀ ਜੀ ਆ।
ਇੱਕ ਤੀਰ ਪਲੱਸ ਹੀ ਜਾਊ ਬਾਈ ਦੱਸਦਾ, ਬਾਕੀ ਸੇਵਾ ਦੇ ਸਿਰ ਤੇ ਆ ਇਹ।
ਬੰਦ ਇੱਥੇ ਬੰਦ। ਕੱਦ ਪੂਰਾ ਆ, ਉੱਤੋਂ ਵਜਨ ਵਿਖਾ ਦੇ ਵੀ ਪੂਰਾ।
ਸਹੀ ਗੱਲ ਹੈ ਜੀ, ਕੱਦ ਕਾਠ ਚੈੱਕ ਕਰ ਲਓ। ਹਵਾਨਾ ਵਾਲਟਲਾਂ ਹਜੇ ਪੂਰੀਆਂ ਪਈਆਂ ਨੇ, ਸਾਰੀਆਂ ਵਾਲਟਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ।
ਕਿਸੇ ਕਿਸੇ ਕੋਲ ਵਹਿੜ ਹੋਵੇ, ਮੁੱਲ ਵਹਿੜ ਦਾ ਬਵੰਜਾ ਪਚਵੰਜਾ ਹਜ਼ਾਰ ਕਰੇ, ਤੂੰ ਰੋਜ਼ ਵੀਡੀਓ ਬਣਾਉਣਾ, ਠੀਕ ਆ ਨਾ?
ਸਹੀ ਗੱਲ ਹੈ ਜੀ।
ਪਰ ਆਪਣਾ ਉਹ ਮੁੱਲ ਨਹੀਂ ਲੋਕਾਂ ਵਾਲਾ, ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਜ ਦੇ ਦਾਂਗੇ, ਅੱਜ ਕੱਚੀ ਕੱਚੀ
ਹਾਂ, ਪਰ ਵੱਛੀ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ, ਪੰਤਾਲੀ ਹਜ਼ਾਰ ਦੀ ਇਹੋ ਜਿਹੀ ਕੋਈ ਦੇ ਵੀ ਨਹੀਂ ਸਕਦਾ।
ਪੰਤਾਲੀ ਹਜ਼ਾਰ ਦੀ ਅੱਜ ਅੱਜ ਬਾਈ ਦੱਸਦਾ ਵੱਛੀ ਦੇ ਦਾਂਗੇ, ਵਿੱਚੋਂ ਮਾੜਾ ਮੋਟਾ ਜਿਹਾ ਲੈਸ ਹੋ ਜਾਊਗਾ ਜੀ।
ਪੂਰੀਆਂ ਵੱਡੀਆਂ ਦੋਵੇਂ ਗਾਂਗੀਆਂ, ਦੋ ਤੇ ਤਿੰਨ ਨੰਬਰ ਮੜਾ ਕੈਮਰੇ ਬਰਾਬਰ ਖੜ ਗਈਆਂ।
ਸਾਰਿਆਂ ਦੀ ਹਾਈਟ ਵੀਰੇ ਬਰੋਬਰ ਆਪਾਂ ਦਿਖਾ ਦਿੰਨੇ ਆ ਜੀ, ਕੋਈ ਐ ਨਹੀਂਗਾ ਬਈ ਇੱਕ ਛੋਟੀ ਆ।
ਲੈ ਇਧਰ ਨੇੜੇ, ਇਧਰ ਨੇੜੇ ਹੋ ਕੇ ਵਿਖਾ ਵੀ ਚੀਜ਼ ਕੀ ਆ। ਲੈ
ਚੈੱਕ ਕਰ ਜੀ, ਕਰ ਸਕਦੇ ਹੋ ਜੀ ਤੁਸੀਂ।
ਤੂੰ ਵਜਨ ਵਿਖਾ ਉਤੋਂ ਕਿੰਨਾ।
ਹਵਾਨਾ ਸੋਹਣਾ।
ਲੈ ਹਾਂ,
ਹਾਂ, ਕੱਚੀ ਆ ਵੀਰੇ, ਜੇ ਜਮਾ ਤਿਆਰੀ ਚ ਹੁੰਦੀ ਤਾਂ ਦਿੱਖ ਇਹਦੀ ਹੋਰ ਹੋਣੀ ਸੀਗੀ, ਹਜੇ ਕੱਚੀ ਆ।
ਆ ਚਾਲੀ ਦੀ, ਉਹ ਪੰਤਾਲੀ ਦੀ, ਇਹਦਾ ਵੀ ਪੰਤਾਲੀ ਹਜ਼ਾਰ।
ਆ ਚੱਲ ਇਹਦਾ ਵੀ ਪੰਤਾਲੀ ਹਜ਼ਾਰ ਹੀ ਆਫਰ ਜੀ ਆ ਜੀ।
ਹਾਂ, ਸਾਢੇ ਪੰਤਾਲੀ ਸੀਗਾ ਉਹਦਾ। ਆ ਗਿਆ ਇੱਕ ਤੋਹਫਾ।
ਅੱਗੇ ਵੀਰੇ ਵੱਡੀ ਬੈੜ ਆ ਜੀ ਇਹ, ਇਹ ਵੀ ਅੰਗ ਕ੍ਰੋਸ ਪੈ ਜਾਂਦਾ ਜੀ।
ਹੂੰ, ਬਾਹਰ ਲੈ ਚੱਲ, ਬਾਹਰ ਲੈ ਚੱਲ।
ਇਹਦੀ ਕੀ ਡਿਟੇਲ ਆ? ਸੂਆ ਵੀਰੇ ਕਿੰਨਵਾਂ ਜੀ?
ਇਹ ਦੂਜਾ ਸੂਆ, ਛੇ ਦੰਦ ਹੀ ਆ ਮੂੰਹ ਤੋਂ ਬਈ।
ਠੀਕ ਆ ਜੀ,
ਹਾਂ, ਸਗਾਂਗਾ ਸਾਰੀਆਂ ਦੂਜੇ ਸੂਏ ਅੱਜ ਦੰਦਾਂ ਚ ਗਾਂ ਕੋਈ ਬਿਨਾਂ ਦੰਦਾਂ ਤੋਂ ਨਾ ਹੋਵੇ, ਇੱਥੇ ਆ ਕੇ ਪੱਟ ਕੇ ਤੂੰ ਰੀਝ ਨਾ ਵੇਖ ਸਕਦਾ, ਵੀਡੀਓ ਤੇ ਦੰਦ ਭੇਜ ਦਾਂਗੇ।
ਠੀਕ ਆ ਬਾਈ।
ਹਾਂ,
ਦਿਨ ਕਿੰਨੇ ਲੈਂਦੀ ਆ ਜੀ?
ਦਿਨ ਹਜੇ ਸੱਤ ਪਏ ਆ। ਵੈੜ ਰੋਕ ਲਾ ਇੱਥੇ ਬਈ, ਰੋਕ ਲਾ।
ਕਿੰਨਾ ਪਾਜੂ ਦੁੱਧ ਜੀ?
ਆ ਚੀਜ਼ ਨਹੀਂ ਢਿੱਲ ਵਿਖਾ
ਬਾਕੀ ਚੈੱਕ ਕਰੋ, ਥਣ ਬਹੁਤ ਸੋਹਣਾ ਲੱਗਿਆ ਵਾ ਜੀ, ਐਨ ਮੰਜੇ ਦੇ ਪਾਵੇ ਵਾਂਗੂ ਤੇ ਗਿੱਠ ਡੂਢ ਗਿੱਠ ਵਾਂਗੂ ਢਿੱਲ ਬਾਈ।
ਲੈ ਤੋੜ ਦੇ।
ਕਿੰਨਾ ਦੁੱਧ ਪਾਜੂ ਵੀਰੇ?
ਇਹ ਵੀ ਆਪਣੀ ਪੰਜਾਬ ਵਾਲੀ ਜਰਸੀ ਆ ਗਈ ਆ, ਜਾਣੀ ਜਰਸੀ ਕ੍ਰੋਸ ਕਹਿ ਲਓ। ਦੁੱਧ ਦਾ ਰਿਕਾਰਡ ਇਹਦਾ ਪਲੂਨ ਦਾ ਵੀਹ ਲੀਟਰ ਦਾ ਬਾਈ।
ਜਾਊ ਬਾਹਰ ਨੂੰ ਇੱਕ ਤੀਰ।
ਬਾਈ ਜਾ ਵੀ ਸਕਦੀ, ਜੇ ਕੋਈ ਨਹੀਂ ਸੇਵਾ ਕਰੂਗਾ ਤਾਂ ਭਰਾਵਾ ਇਹਨੇ ਇੰਨਾ ਵੀ ਨਹੀਂ ਦੇਣਾ।
ਸਹੀ ਗੱਲ ਆ ਜੀ। ਮੋੜ ਲਈ ਵੀਰੇ,
ਪਰ ਜਣੀ ਵੀ ਗਾਂ ਦੀ ਦਿੱਖ ਵਿਖਾ ਵੀ ਕੀ ਚੀਜ਼ ਆ।
ਪੂਰੇ ਵਜਨ ਵਜੂਦ ਵਾਲੀ ਆ ਜੀ।
ਲਿਆ ਮੋੜ ਲਿਆ ਗਾਂ ਨੇ।
ਮੋੜ ਲਈ, ਮੋੜ ਲਈ ਵੀਰੇ। ਬਾਕੀ ਮੇਨ ਗੱਲ ਵੀਰੇ, ਕੋਈ ਫੋਟ ਨਹੀਂ, ਸ਼ਾਂਖ ਨਹੀਂ, ਥਣਾਂ ਦਾ ਸਾਈਜ਼ ਸੋਹਣਾ ਜੀ,
ਹੋਰ ਸ਼ਾਂ ਕਿਸੇ ਦੇ ਵੀ, ਕਿਸੇ ਦੇ ਵੀ ਹੈ ਨਹੀਂ, ਵੇਖਣ ਨੂੰ ਵੀ ਹੈ ਨਹੀਂ। ਹੋਰ ਦੱਸ,
ਚੈੱਕ ਕਰ ਸਕਦੇ ਹੋ ਜੀ। ਥਣ ਕੱਲ ਕੱਲਾ ਕੱਲਾ ਨਿਖੜਮਾ, ਵਜਨ ਵਜੂਦ ਪੂਰਾ ਚੰਗਾ ਹੈ ਜੀ।
ਉਤੋਂ ਵਜਨ ਵਿਖਾ ਦੇ ਗਾਂ ਦਾ ਤੁਰਦੀ ਦਾ ਭਰਾ।
ਹਵਾਨਾ ਸੋਹਣਾ ਦੇਖ ਸਕਦੇ ਹੋ ਤੁਸੀਂ, ਫੈਕਸ ਆਰਡਰ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਇਹਦਾ ਐ ਨਹੀਂ ਕੋਈ ਸੱਠ ਮੰਗਣਾ, ਬਾਹਠ ਮੰਗਣਾ, ਬਵੰਜਾ ਹਜ਼ਾਰ ਦੀ ਗਾਂ ਦੇ ਦਾਂਗੇ, ਛੋਟ ਛੱਪਾ ਕਰ ਦਾਂਗੇ ਵਿੱਚੋਂ ਖੁੱਲ ਕੇ।
ਹੋ ਜੂ ਲੈਸ ਜੀ। ਠੀਕ ਹੈ ਜੀ, ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਗਾਂ ਦੇ ਦਾਂਗੇ, ਵਿੱਚ ਛੋਟ ਛੱਪਾ ਹੋ ਜਾਊਗਾ ਜੀ। ਜਿਹਨੂੰ ਇਹ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ। ਇੱਕ ਐਚ ਐਫ ਵੱਡੀ ਬੈੜ ਆ ਜੀ।
ਆਹ ਵਿਖਾ ਕੇ ਆਪਾਂ, ਆਹ ਵਿਖਾ ਕੇ ਦੂਬਾ ਸੂਆ ਗਾਂ ਚੱਲ ਪੈਣਗੇ।
ਠੀਕ ਆ। ਸੂਆ ਵੀਰੇ ਕਿੰਨਾ ਜੀ ਇਹਦਾ?
ਇਹ ਦੂਜਾ ਸੂਆ ਬਈ, ਰੀਨਾ ਛੇ ਦੰਦ ਆ ਮੂੰਹ ਤੋਂ ਹਜੇ, ਕੰਨੀਆਂ ਚੱਕਦੀ ਆ ਗਾਂ।
ਠੀਕ ਆ ਜੀ, ਚੈੱਕ ਕਰ ਸਕਦੇ ਹੋ।
ਪੂਰੀ ਵੱਡੀ ਗਾਂ ਆ, ਇਹ ਨੀ ਛੋਟੀ ਆ।
ਸ਼ਾਈਨਿੰਗ ਵਾਲੀ ਸਕਿਨ ਆ, ਵੇਲ ਵੀ ਬਹੁਤ ਆ, ਵਜਨ ਵੀ ਬਹੁਤ ਆ, ਚੈੱਕ ਕਰ ਸਕਦੇ ਹੋ ਤੁਸੀਂ।
ਪਿੱਛੋਂ ਲੇਵਾ ਵਿਖਾ ਗਾਂ ਦਾ ਕੀ ਚੀਜ਼ ਆ, ਪਿੱਛੋਂ ਮਾੜਾ ਲੇਵਾ ਵਿਖਾਈ ਬੰਦੇ,
ਚੈੱਕ ਕਰੋ ਹਵਾਨਾ, ਹਜੇ ਤਾਂ ਬਾਈ ਢਿੱਲੀ ਬਹੁਤ ਪਈ ਆ ਤੇ ਬੈਕ ਸਾਈਡ ਨੂੰ ਗਿੱਠ ਵਾਂਗੂ ਤਾਂ ਹਜੇ ਫਿਰਦਾ ਗਾ।
ਤਿਆਰੀ ਵੇਖ ਗਾਂ ਦੀ ਕੀ ਚੀਜ਼ ਆ।
ਸਹੀ ਗੱਲ ਆ ਜੀ।
ਤੋਰ ਤੇ
ਦਿਨ ਕਿੰਨੇ ਲੈਂਦੇ ਆ ਵੀਰੇ?
ਸੱਤ ਦਿਨ ਪਏ ਆ,
ਸੱਤ ਦਿਨ ਡੇਟ ਮੁਤਾਬਕ ਪਏ ਆ।
ਪੂਰੀ ਵੱਡੀ ਆਏ ਨੇ। ਉਧਰ ਨੂੰ ਲੈ ਚੱਲ ਬਈ, ਉਧਰ ਨੂੰ ਲੈ ਚੱਲ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਵੀ ਜਿੱਥੋਂ ਲਈ ਆ ਮਾਲਕਾਂ ਨੇ ਆਪਾਂ ਨੂੰ ਪਲੂਨ ਦਾ ਇੱਕੀ ਲੀਟਰ ਦੁੱਧ ਦੱਸਿਆ ਏ।
ਠੀਕ ਆ ਜੀ,
ਐਤਕੀ ਕੋਈ ਸੇਵਾ ਕਰ ਲੂ ਵੱਧ ਵੀ ਚੋ ਸਕਦਾ, ਪਰ ਜਾਣੀ ਇਹਨਾਂ ਦਾ ਵੇੜ ਦਾ ਦੇਣ ਦਾ ਹੱਕ ਆ, ਵੱਡੀ ਆ।
ਵੱਡੀ ਆ ਜੀ। ਬਾਕੀ ਹਵਾਨਾ ਸੋਹਣਾ ਚੰਗਾ ਲੱਗਿਆ ਵਾ, ਮੋੜ ਲਈ ਵੀਰੇ।
ਮੋੜ ਲੈ,
ਥਣ ਭਾਂਡੇ ਦੀ ਪੂਰੀ ਸਾਫ਼ ਹੈ, ਦਿਨ ਹਜੇ ਪਏ ਆ ਤੇ ਹਵਾਨੇ ਦੀ ਧੱਕ ਮੂਹਰਲੇ ਥਣ ਤੋਂ ਵੀ ਅੱਗੇ ਨੂੰ ਚੰਗੀ ਆ ਤੇ ਬੈਕ ਸਾਈਡ ਨੂੰ ਵੀ ਬਹੁਤ ਆ। ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਸੀਲ ਸਲੱਗ ਕਰਮ ਵਾਲੀ ਪੂਰੀ ਆ, ਥਣਾਂ ਦੀ ਡੰਨ ਆ ਵੀਰੇ।
ਥਣਾਂ ਦੀ ਗਾਰੰਟੀ।
ਠੀਕ ਆ ਜੀ, ਇਹਦੀ ਡਿਮਾਂਡ ਕੀ ਰਹਿਣ ਵਾਲੀ ਆ?
ਕਿਸੇ ਕੋਲ ਐਡੀ ਗਾਂ ਹੋਵੇ ਮੁੱਲ ਕਰੂਗਾ ਸੱਤਰ ਪਝੱਤਰ ਪੈਂਹਠ, ਬਵੰਜਾ ਹਜ਼ਾਰ ਪੰਜ ਸੌ ਦੀ ਦੇਣੀ ਆ। ਗਾਂ ਦਾ ਕੋਈ ਮੁੱਲ ਨਹੀਂ ਇਹ ਜੇ ਦੂੰਗਾ ਮੁੱਲ ਆ।
ਠੀਕ ਆ ਜੀ, ਜਮਾ ਜਾਇਜ਼ ਡਿਮਾਂਡ ਆ, ਬਵੰਜਾ ਹਜ਼ਾਰ ਪੰਜ ਸੌ ਦੀ ਬਾਈ ਦੱਸਦਾ ਦੇਣੀ ਆ।
ਹਾਂ, ਗਾਂ ਦੇ ਪਿੱਛੋਂ ਐ ਪੈਠੇ ਵੀ ਮੰਗਾਂ ਵਰਗੀਆਂ, ਐ ਨੀ ਵੀ ਉਹੋ ਜਿਹੀ ਗੱਲ ਆ, ਪੂਰੀ ਐ ਨਿੱਗਰ ਲੇਵੇ ਦਾ ਕੋਈ ਹਜੇ ਊੜਾ ਬੰਨਾ ਹੀ ਨਹੀਂ ਲੈ।
ਸਹੀ ਗੱਲ ਆ ਜੀ, ਹਜੇ ਤਾਂ ਬਈ ਢਿੱਲ ਹੀ ਬਹੁਤ ਪਈ ਆ, ਜਿੱਦੇ ਜਮਾ ਦਿਨਾਂ ਤੇ ਹੋਈ ਆ ਢਿੱਲ ਸਾਰੀ ਨਿਕਲ ਜਾਣੀ ਆ।
ਹਾਂ,
ਬਵੰਜਾ ਹਜ਼ਾਰ ਪੰਜ ਸੌ ਰੁਪਈਆ ਅੱਜ ਦੀ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ। ਅੱਗੇ ਵੀਰੇ ਆ ਇਧਰੋਂ ਹੀ ਆ ਜੀ ਵੀਰੇ, ਆ ਜਾ।
ਜਾਣੀ ਇੱਕ ਇੱਕ ਚੀਜ਼ ਵਿਖਾਉਣ ਵਾਲੀ ਵੀ ਆ, ਜਾਣੀ ਵੇਖਾਂ ਲੇਵੇ ਤੇ ਨਾੜਾਂ ਵੇਖ ਸਾਰੇ ਗਾਂ ਦੇ ਲੇਵੇ।
ਪੂਰੀ ਮਿਲਕ ਵੇਨ ਵੀ ਸਟਰੋਂਗ ਹੁੰਦੀ ਹੈ ਪੂਰੀ ਵੀਰੇ, ਚੈੱਕ ਕਰ।
ਹਾਂ,
ਬਾਕੀ ਵੀਰੇ ਢਿੱਲ ਬਹੁਤ ਪਈ ਆ, ਬਵੰਜਾ ਹਜ਼ਾਰ ਪੰਜ ਸੌ ਡਿਮਾਂਡ ਆ। ਅੱਗੇ ਵੀਰੇ ਜਰਸੀ ਸੂਈ ਸਵਾਈ, ਕਈਆਂ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਸੂਇਆ ਸਵਾਇਆ ਨਗ ਸਾਨੂੰ ਚਾਹੀਦਾ ਜੀ।
ਇਹ ਵੀਰੇ ਰਾਤ ਸੂਈ ਆ, ਕੋਈ ਸੂਈ ਵੀ ਨਹੀਂ ਲਈ, ਆਪਣੇ ਘਰੇ ਸੂਈ ਵੀ ਆ, ਆਪਣੇ ਘਰੇ ਜੇਰ ਪਈ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹਾਂ, ਐ ਨੀ ਵੀ ਬੱਚਾ ਇਹਦੇ ਮਗਰ ਕੀ ਹੈਗਾ ਨੇ, ਮਗਰ ਇਹਦੇ ਬੱਚਾ ਏ ਬਈ।
ਬੱਚਾ ਕੀ ਦਿੱਤਾ ਜੀ? ਠੀਕ ਆ ਬਾਈ,
ਬੱਚਾ ਠਾ ਕੇ ਵੀ ਵਿਖਾ ਦਿਓ, ਐ ਨੀ ਵੀ ਕਹਿਣ ਵਾਲੀ ਗੱਲ ਹੋਊ ਵੀ ਦਸ ਦਿਨ ਸੂਈ ਨੂੰ ਹੋ ਗਏ ਤੇ ਕਹਿਣਗੇ ਕੱਲ ਸੂਈ ਆ।
ਠੀਕ ਆ ਜੀ।
ਰਾਤ ਸੂਈ ਆ, ਉੱਠਿਆ ਵੀ ਨੀ ਜਾਂਦਾ ਬੱਚੇ ਤੋਂ ਹਜੇ।
ਬੱਚਾ ਮਗਰ ਆ ਜਾਂਦਾ ਜੀ, ਬੱਚਾ ਨਾੜੂਆ ਨਾਲ ਆ ਜੀ, ਚੈੱਕ ਕਰ ਸਕਦੇ ਹੋ।
ਆ ਬੱਚਾ ਨਾੜੂਆ ਵਿਖਾ ਦੇ, ਗਿੱਲਾ ਨਾੜੂਆ ਵਿਖਾ ਦੇ, ਖੜਨਾ ਵੀ ਨੀ ਲੱਗਾ ਬੱਚਾ ਦਾ ਹਜੇ।
ਓਕੇ ਜੀ, ਬਸ ਵੀਰੇ ਕੋਈ ਗੱਲ ਨਹੀਂ, ਬਹਿ ਜਾਣ ਦੋ ਜੀ।
ਹਾਂ, ਨਹੀਂ ਬੱਚਾ ਖੜਨ ਵੀ ਨੀ ਲੱਗਾ ਬਾਈ, ਹਜੇ ਤਾਂ ਜੇਰ ਪਈ ਨੂੰ ਘੰਟੇ ਦੋ ਹੋਏ ਆ।
ਠੀਕ ਆ ਜੀ, ਠੀਕ ਆ ਜੀ। ਤੇ ਕਿੰਨਾ ਬੋਲਾ ਤਿਆਰ ਆ ਵੀਰੇ ਇਹਦਾ?
ਤੋਰ ਦੇ ਬਾਈ। ਬੋਲਾ ਦਾ ਤੜਕੇ ਪਹਿਲੀ ਚਵਾਈ ਹੋਈ ਆ, ਬੱਚੇ ਨੂੰ ਚੰਗਾ ਕੇ ਸਾਢੇ ਤਿੰਨ ਲੀਟਰ ਬੋਲਾ ਕੱਢਿਆ।
ਠੀਕ ਆ ਜੀ। ਕਿੰਨ
ਉਹ ਥਣ ਲੇਵੇ ਦਾ ਸਾਈਜ਼ ਵਿਖਾ ਗਾਂ ਦਾ ਕੀ ਚੀਜ਼ ਆ।
ਕਿੰਨਾ ਕੁ ਪਾਜੂ ਵੀਰੇ ਦੁੱਧ?
ਜਦੋਂ ਲਈ ਆ ਪੰਦਰਾਂ ਲੀਟਰ ਦਾ ਉਹ ਦੱਸਿਆ ਪਲੂਣ ਵੈੜੀ ਦਾ।
ਠੀਕ ਆ ਜੀ। ਹਵਾਨਾ ਸੋਹਣਾ ਚੈੱਕ ਕਰ ਸਕਦੇ ਹੋ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੇਸ ਕੁਆਲਿਟੀ ਸੋਹਣੀ ਹੈ, ਦੇਖ ਸਕਦੇ ਹੋ ਤੁਸੀਂ।
ਮੂੰਹ ਵਿਖਾ ਦੇ,
ਲੈ ਚੱਲੀ ਵੀਰੇ ਇੱਧਰ ਨੂੰ, ਅੱਗੇ ਨੂੰ ਲੈ ਚੱਲ।
ਲੰਮੀ ਲੈ ਚੱਲ ਗਾਂ ਦਾ ਗੇੜਾ ਕਢਾ ਦੇ ਸੋਹਣਾ ਜਿਹਾ।
ਬਾਕੀ ਸ਼ਾਈਨਿੰਗ ਵਾਲੀ ਸਕਿਨ, ਬੱਚੇ ਵੱਲ ਨੂੰ ਲੈ ਚੱਲ, ਕੋਈ ਗੱਲ ਨੀ। ਹਵਾਨਾ ਪੂਰਾ ਟੌਪ ਦਾ ਵੀਰੇ, ਐਨ ਫਸਿਆ ਪਿਆ। ਥੋੜਾ ਜਿਹਾ ਬੋਲਾ ਕੱਢਿਆ ਬਾਈ ਦੱਸਦਾ, ਕਿਉਂਕਿ ਚਵਾਈ ਪਹਿਲੀ ਹੋਈ, ਕੁਛ ਬੱਚਾ ਚੌਂਕ ਗਿਆ ਜੀ। ਤਿੰਨ ਸਾਢੇ ਤਿੰਨ ਕਿੱਲੋ। ਬਾਕੀ ਸੋਹਣਾ ਕੱਟ ਵਾਲਾ ਹਵਾਨਾ ਦੇਖ ਸਕਦੇ ਹੋ ਤੁਸੀਂ।
ਲੰਮੀ ਤੋਰੀ ਗਾਂ ਫੇਰ ਮੜੀ, ਫੇਰ ਤੋਰ ਦੇ ਇੱਧਰ ਨੂੰ, ਇੱਧਰ ਨੂੰ ਲੈ ਕੇ ਆ।
ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਵੀਰੇ? ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਮੁੱਲ ਨੀ ਗਾ, ਮੁੱਲ ਤਾਂ ਇਹੋ ਜਿਹੇ ਲੋਕ ਸੰਤਾਲੀ ਹਜ਼ਾਰ ਕਰ ਲੈਂਦੇ, ਬਿਆਲੀ ਹਜ਼ਾਰ ਦੀ ਗਾਂ ਦੇ ਦਾਂਗੇ।
ਠੀਕ ਆ ਜੀ, ਬਾਈ ਦੱਸਦਾ ਕਿ ਬਿਆਲੀ ਹਜ਼ਾਰ ਦੀ ਇਹ ਦੇ ਦਾਂਗੇ ਜੀ, ਬਾਕੀ ਲੈਸ ਉਹਦੇ ਚੋਂ ਹੋ ਜਾਊਗਾ ਜੀ।
ਹਾਂ, ਲੰਮੀ ਤੋਰ ਦੇ, ਤੋਰ ਦੇ, ਲੈ ਚੱਲ ਮੋਡਲ ਚੱਲ, ਮੋਡਲ ਚੱਲ।
ਅੱਜ ਡਿਮਾਂਡਾਂ ਛੋਟੀਆਂ ਛੋਟੀਆਂ ਹੀ ਆ, ਕੋਈ ਬਾਹਲੀਆਂ ਵੱਡੀਆਂ ਨਹੀਂ ਗੀਆਂ।
ਲੇਵਾ ਬਹੁਤ ਸ਼ਾਨਦਾਰ ਆ ਵੈੜ ਦਾ।
ਜਾਇਜ਼ ਡਿਮਾਂਡ ਆ ਜੀ। ਪੰਦਰਾਂ ਕਿੱਲੋ ਪਹਿਲੇ ਸੂਏ ਦਾ ਜੀ, ਇੱਕ ਯਾਰ ਤੁਹਾਡੀ ਸੇਵਾ ਦੇ ਸਿਰ ਤੇ ਆ, ਜਿੰਨਾ ਤੁਸੀਂ ਲੈ ਲਓਗੇ।
ਲੈ ਚੱਲ,
ਬੱਚਾ ਮਗਰ ਆ ਜਾਂਦਾ ਬੱਚਾ।
ਪੂਰ ਛਿੱਟੇ ਦੀ ਚਵਾਈ ਦੀ ਗਾਰੰਟੀ ਆ, ਕੋਈ ਥਣ ਟੁੱਟੇ ਭੱਜੇ ਜਿਹੜੀ ਗੱਲ ਆਪਣੇ ਆਈਂ ਬਹਿ ਜਾ ਭਲਾ ਇੰਨਾ ਕੋਈ ਹੈ।
ਠੀਕ ਆ, ਠੀਕ ਆ, ਠੀਕ ਹੈ ਜੀ, ਠੀਕ ਹੈ ਜੀ। ਸੱਤ ਨੰਬਰ ਵੀਰੇ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਜਰਸੀ ਵਹਿੜਾ, ਸੂਈ ਨੂੰ ਅੱਜ ਨੂੰ ਪੰਜਵਾਂ ਦਿਨ ਚੱਲ ਪਿਆ।
ਠੀਕ ਹੈ ਜੀ। ਸੂਈ ਨੂੰ ਦਿਨ ਹੋ ਗਿਆ ਪੰਜਵਾਂ।
ਹਾਂ, ਇਹ ਪਿਛਲੇ ਸੂਏ ਆਪਾਂ ਤੋਂ ਗਾਂ ਗਈ ਵੀ ਸੀ ਹਮੀਰਗੜ੍ਹ ਪਿੰਡ।
ਠੀਕ ਆ ਬਾਈ, ਬੱਚਾ ਕੀ ਹੈ ਜੀ? ਠੀਕ ਹੈ ਜੀ।
ਹਾਂ, ਬੰਦੇ ਨੇ ਆਪਾਂ ਨੂੰ ਮੋੜ ਕੇ ਫੇਰ ਦੇ ਦਿੱਤੀ।
ਠੀਕ ਆ, ਬੱਚਾ ਵੀਰੇ?
ਬੱਚਾ ਮਗਰ ਵੱਛਾ ਇਹਦੇ, ਉਹ ਖੜਾ।
ਇਹਦੇ ਵੀ ਮਗਰ ਬੱਚਾ ਬੱਚਾ ਹੀ ਆ ਜਾਂਦਾ।
ਹਾਂ, ਦੁੱਧ ਹੁਣ ਤਿਆਰ ਹੋਊਗਾ ਦਸ ਲੀਟਰ ਗਿਆਰਾਂ। ਹਾਂ, ਦਸ ਆ ਮੰਨ ਕੇ ਆ ਜੀ।
ਦਸ ਦਸ ਮੰਨ ਕੇ ਜਾਵੇ।
ਤੋੜ ਦੇ ਲੰਮੀ ਤੋੜ ਦੇ, ਥਣਾਂ ਦੀ ਓਕੇ ਗਾਰੰਟੀ ਹੋਊ ਥਣਾਂ ਦੀ।
ਥਣਾਂ ਦੀ ਓਕੇ ਆ ਜੀ। ਠੀਕ ਆ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਆ?
ਲੇਵਾ ਥਣ ਵਿਖਾ ਦੇ ਪਿੱਛੇ।
ਚੈੱਕ ਕਰ ਸਕਦੇ ਹੋ। ਇਹਦੀ ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ?
ਇਹ ਜੱਸ ਨੂੰ ਵੜ ਦੇ ਦਾਂਗੇ ਛੱਤੀ ਹਜ਼ਾਰ ਦੀ।
ਜਮਾ ਆਫਰ ਚਾਹੇ।
ਆਫਰ ਹੁਣ ਇਹ ਦੋ ਆਫਰ ਹੋਰ
ਠੀਕ ਆ ਜੀ। ਛੱਤੀ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ ਜੀ। ਦਸ ਤੋਂ ਗਿਆਰਾਂ ਕਿਲੋ ਦੁੱਧ ਆ, ਪੰਜ ਤੋਂ ਛੇ ਦਿਨ ਹੋ ਗਏ ਸੂਈ ਨੂੰ। ਥਣਾਂ ਦੀ
ਹਜੇ ਆਪਾਂ ਵੀ ਅੱਜ ਹੀ ਲੈ ਕੇ ਆਂਦੀ ਆ ਤੜਕੇ।
ਠੀਕ ਆ ਜੀ, ਤਾਜੀ ਆਈ ਹੈ, ਸੂਈ ਸਵਾਈ ਆਈ ਆਪਣੇ ਕੋਲ।
ਹਾਂ, ਤਾਜ਼ੀ ਆਈ, ਸੂਈ ਸਵਾਈ ਆਈ ਆ, ਜੇਰ ਦੀ ਗਾਰੰਟੀ ਦਿੱਤੀ ਆਪਾਂ ਨੂੰ ਮਾਲਕਾਂ ਨੇ ਜਿਹਨਾਂ ਤੋਂ ਲਈ ਆ, ਜੇਰ ਦੀ ਗਾਰੰਟੀ ਆਪਾਂ ਵੀ ਦੇ ਦਾਂਗੇ।
ਤੇ ਠੀਕ ਆ ਜੀ। ਬਸ ਲਿਆ ਵੀਰ, ਕੋਈ ਗੱਲ ਨਹੀਂ, ਇੱਧਰ ਨੂੰ ਲਿਆ ਵੀਰੇ, ਚੈੱਕ ਕਰ ਸਕਦੇ ਹੋ ਜੀ ਤੁਸੀਂ।
ਬੜਾ ਮੂੰਹ ਮੋੜ ਕੇ ਵਿਖਾ ਦੇ ਕਿਰਾ।
ਲੈ ਚੱਲੀ ਵੀਰੇ, ਉਧਰ ਨੂੰ ਲੈ ਚੱਲੀ, ਇਹਦੇ ਕਿੱਲੇ ਤੇ ਲੈ ਚੱਲੋ ਜੀ। ਛੱਤੀ ਹਜ਼ਾਰ ਰੁਪਿਆ ਡਿਮਾਂਡ ਆ ਜੀ। ਬੱਚਾ ਮਗਰ ਮਿਲ ਜਾਣਾ ਤੁਹਾਨੂੰ ਵੱਛਾ ਜੀ। ਦਸ ਤੋਂ ਗਿਆਰਾਂ ਕਿਲੋ ਨੈਟ ਜਿਹੜਾ ਹੈਗਾ ਦੁੱਧ ਰੈਡੀ ਆ। ਤਸੱਲੀ ਤੁਸੀਂ ਕਰਨੀ ਹੈ, ਦੋ ਟਾਈਮ, ਚਾਰ ਟਾਈਮ, ਚਾਹੇ ਛੇ ਟਾਈਮ ਆਪਦੀ ਮਿਲਕਿੰਗ ਕਰ ਸਕਦੇ ਆ। ਇੱਕ ਰਹਿ ਗਿਆ ਬਈ ਅੱਠ ਨੰਬਰ, ਇਹਦੀ ਕੀ ਡਿਟੇਲ ਆ ਅੱਠ ਨੰਬਰ ਦੀ?
ਪਤਾ ਨਹੀਂ ਫਿਰ ਆਹ ਨਹੀਂ ਕਹਿੰਦਾ ਪੱਠੇ ਖਾਂਦੀ ਨਹੀਂ, ਉਹ ਨਹੀਂ ਕਹਿੰਦਾ ਪੱਠੇ ਖਾਂਦੀ ਵੱਛੀ ਆ।
ਠੀਕ ਆ, ਬੱਚਾ ਮਗਰ ਬੱਚੀ।
ਠੀਕ ਆ ਨਾ, ਇਹਨੂੰ ਸੂਈ ਨੂੰ ਅੱਜ ਛੇਵਾਂ ਦਿਨ ਹੋ ਗਿਆ।
ਕਦੋਂ ਸੂਈ ਹੈ ਜੀ ਇਹ? ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਜੀ?
ਇਹਦੇ ਥੱਲੇ ਦਸ ਗਿਆਰਾਂ ਕਿਲੋ ਨੈਟ ਤਿਆਰ ਹੋਊ।
ਤਿਆਰ ਹੋਊਗਾ।
ਹਾਂ, ਥਣਾਂ ਦੀ ਗਾਰੰਟੀ ਆ, ਭੂਰ ਛਿੱਟੇ ਦੀ ਹਿੱਲ ਜੁਲ ਦੀ ਗਾਰੰਟੀ ਆ।
ਥਣਾਂ ਦੀ ਡੰਨ ਆ ਜੀ। ਬੱਚੀ ਬੱਚੀ ਬਹੁਤ ਟੌਪ ਦੀ ਆ ਵੀਰੇ।
ਤੋਰ ਦੇ, ਤੋਰ ਦੇਗਾ ਨੇ, ਵੇਟ ਦਾ ਵਜਨ ਹੀ ਬਹੁਤ ਆ ਬਾਈ।
ਤੋਰ ਦੇ ਵੀਰੇ। ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਵੀਰੇ ਜਿਹੜੇ ਪਰਿਵਾਰ ਤੋਂ ਲਈ ਆ ਸੋਲਾਂ ਲੀਟਰ ਦੱਸਿਆ, ਹਜੇ ਆਪਾਂ ਲੇਟੀ ਖੰਡ ਕਾੜਾ ਕੁਛ ਨਹੀਂ ਦਿੱਤਾ ਵਾ।
ਠੀਕ ਆ ਜੀ। ਥਣਾ ਥਣਾਂ ਦੀ ਡੰਨ ਆ, ਦੇਖ ਸਕਦੇ ਹੋ ਤੁਸੀਂ, ਸੋਹਣਾ ਸਾਈਜ਼ ਥਣਾਂ ਦਾ।
ਠੀਕ ਆ ਨਾ, ਥਣਾਂ ਦੀ ਓਕੇ ਆ। ਚੋਣ ਦਾ ਟਾਈਮ ਵਿਖਾ ਦੇ ਤੇ ਹੱਥ ਨੇ ਆਪਦਾ ਅਗਲਾ ਵੀਡੀਓ ਹੱਥ ਦੀ ਮੈਥੋਂ ਮੰਗਾ ਸਕਦਾ।
ਠੀਕ ਆ ਜੀ। ਨੌ ਵੱਜ ਕੇ ਤੇ ਸੋਲਾਂ ਮਿੰਟ ਹੋ ਗਏ ਆ ਜੀ, ਚੈੱਕ ਕਰ ਸਕਦੇ ਹੋ।
ਹਜੇ ਦੋ ਘੰਟੇ ਚਵਾਈ ਹੋਈ ਨੂੰ ਹੋ ਜਾਗਾ।
ਮੋੜ ਲਈ ਵੀਰੇ। ਦਸ ਤੋਂ ਗਿਆਰਾਂ ਕਿਲੋ ਨੈਟ ਰੈਡੀ ਆ, ਬੱਚਾ ਮਗਰ ਆ ਜਾਂਦਾ ਬੱਚਾ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਆਪਾਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਾਂਗੇ, ਚੈੱਕ ਕਰ ਸਕਦੇ ਹੋ। ਮੱਝਾਂ ਵਰਗਾ ਥਣ ਲੱਗਿਆ ਵਾ। ਬੱਚੀ ਬੱਚਾ ਤੁਹਾਨੂੰ ਮਿਲ ਜਾਣਾ ਵੱਛੀ ਮਗਰ।
ਬੰਦੇ ਬੰਦੇ ਬੰਦੇ
ਇਹਦੀ ਡਿਮਾਂਡ ਵੀਰੇ?
ਸੀਲ ਬਹੁਤ ਆ, ਸੀਲ ਭਲਾ ਕੋਈ
ਸੀਲ ਸਲੱਗ ਬਾਈ ਦੱਸਦਾ ਪੂਰੀ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਮੜਾ ਲੇਵਾ ਥਣ ਪਿੱਛੋਂ ਹੱਥ ਨੇ ਜਮਾ ਨਾ ਫਾਹ ਜਾਣਾ ਗਾਣੇ।
ਠੀਕ ਆ ਜੀ।
ਕਿਉਂ ਹੁਣ ਖਾਲੀ ਫੋਂਗਾ ਉਂਗਾ ਗਾਂਗਾ, ਹੁਣ ਟਾਈਮ ਨਹੀਂ ਦੱਸ ਦਿੰਦਾ ਆਪਾਂ।
ਟਾਈਮ ਰਹਿ, ਸਹੀ ਗੱਲ ਆ ਜੀ, ਸਹੀ ਗੱਲ ਆ ਜੀ।
ਹਾਂ, ਨੌ ਦਾ ਵੱਜੇ ਆ ਹਜੇ। ਹਾਂ, ਸਾਢੇ ਬਿਆਲੀ ਹਜ਼ਾਰ ਦੀ ਦੇਵਾਂਗੇ।
ਇਹਦੀ ਡਿਮਾਂਡ ਵੀਰੇ?
ਹਾਂ ਨਾ, ਵਜਨ ਬਹੁਤ ਆ ਬਈ, ਜਾਇਜ਼ ਮੁੱਲ ਮੰਗਿਆ।
ਹੋ ਜੂ ਲੈਸ ਜੀ। ਠੀਕ ਹੈ ਜੀ। ਸਾਢੇ ਬਿਆਲੀ ਹਜ਼ਾਰ ਦੀ ਯੈਸ ਨੋ, ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ। ਧੰਨਵਾਦ।